ਇਸ ਵੇਲੇ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਵੱਲੋਂ 10ਵੀਂ ਦਾ ਰਿਜ਼ਲਟ ਘੋਸ਼ਿਤ ਕਰ ਦਿੱਤਾ ਗਿਆ ਹੈ ਤੇ ਜੇਕਰ ਗੱਲ ਕੀਤੀ ਜਾਏ ਪਹਿਲੇ, ਇਸ ਦੇ ਨਾਲ ਹੀ ਦੂਜੇ ਸਥਾਨ ਦੀ, ਤਾਂ ਲੁਧਿਆਣਾ ਦੀ ਕੁੜੀਆਂ ਦੇ ਵੱਲੋਂ ਪੂਰੇ ਪੰਜਾਬ ਦੇ ਵਿੱਚ ਇਹ ਪਹਿਲਾ, ਇਸ ਦੇ ਨਾਲ ਹੀ ਦੂਜਾ ਸਥਾਨ ਹਾਸਲ ਕੀਤਾ ਗਿਆ ਹੈ। ਤੇ ਗੱਲ ਕਰੀਏ ਤੀਜੇ ਸਥਾਨ ਦੀ, ਤਾਂ ਅੰਮ੍ਰਿਤਸਰ ਤੋਂ ਇੱਕ ਕੁੜੀ ਦੇ ਵੱਲੋਂ ਤੀਜਾ ਸਥਾਨ ਜਿਹੜਾ ਹਾਸਲ ਕਰ ਲਿੱਤਾ ਗਿਆ। ਤਾਂ ਕੁੱਲ ਮਿਲਾ ਕੇ ਦੇਖਿਆ ਜਾ ਸਕਦਾ ਹੈ ਕਿ ਇਸ ਵਾਰ 10ਵੀਂ ਦੇ ਨਤੀਜਿਆਂ ਦੇ ਵਿੱਚ ਕੁੜੀਆਂ ਦੇ ਵੱਲੋਂ ਬਾਜ਼ੀ ਮਾਰੀ ਗਈ ਹੈ। ਪੂਰੇ ਪੰਜਾਬ ਦੀ ਜੇਕਰ ਗੱਲ ਕੀਤੀ ਜਾਏ ਤਾਂ 316 ਮੈਰਿਟ ਦੇ ਵਿੱਚ ਬੱਚੇ ਜਿਹੜੇ ਨੇ ਦੇਖੇ ਜਾ ਸਕਦੇ ਨੇ। ਪਹਿਲੇ ਸਥਾਨ ਦੀ ਜੇਕਰ ਗੱਲ ਕੀਤੀ ਜਾਏ ਤਾਂ ਅਦਿਤੀ, ਜੋ ਕਿ ਲੁਧਿਆਣਾ ਦੇ ਤੇਜਾ ਸਿੰਘ ਸੁਤੰਤਰ ਸਕੂਲ ਤੋਂ ਹੈ। ਸੁਤੰਤਰ ਸਕੂਲ ਜਿਹੜਾ ਕਿ ਸ਼ਿਮਲਾਪੁਰੀ ਵਿੱਚ ਸਥਿਤ ਹੈ, ਤਾਂ ਉੱਥੋਂ ਦੀ ਇਹ ਬੱਚੀ ਹੈ ਜਿਸ ਦੇ ਵੱਲੋਂ 100% ਸਕੋਰ ਕਰਕੇ ਟੌਪ ਕੀਤਾ ਗਿਆ ਹੈ। ਤੇ ਦੂਜੇ ਸਥਾਨ ਦੀ ਜੇਕਰ ਗੱਲ ਕੀਤੀ ਜਾਏ ਤਾਂ ਅਲੀਸ਼ਾ ਦੇ ਵੱਲੋਂ ਪੂਰੇ ਪੰਜਾਬ ਦੇ ਵਿੱਚ ਦੂਜਾ ਸਥਾਨ ਹਾਸਲ ਕੀਤਾ ਗਿਆ, ਜੋ ਵੀ ਲੁਧਿਆਣਾ ਤੋਂ ਹੈ। ਲੁਧਿਆਣਾ ਦੇ ਤੇਜਾ ਸਿੰਘ ਸੁਤੰਤਰ ਸਕੂਲ ਸ਼ਿਮਲਾਪੁਰੀ ਤੋਂ ਹੀ ਅਲੀਸ਼ਾ, ਜਿਸ ਦੇ ਵੱਲੋਂ 99.23% ਅੰਕ ਜਿਹੜੇ ਨੇ ਹਾਸਲ ਕਰਕੇ ਦੂਜਾ ਸਥਾਨ ਹਾਸਲ ਕਰ ਲਿੱਤਾ ਗਿਆ। ਇਸ ਦੇ ਨਾਲ ਹੀ ਕਰਮਨਪ੍ਰੀਤ ਕੌਰ, ਜੋ ਕਿ ਬਾਬਾ ਬਕਾਲਾ ਅੰਮ੍ਰਿਤਸਰ ਤੋਂ ਹੈ, ਜਿਸ ਦੇ ਵੱਲੋਂ ਵੀ ਉਨੇ ਹੀ ਅੰਕ 99.23% ਜਿਹੜੇ ਨੇ ਹਾਸਲ ਕੀਤੇ ਗਏ ਨੇ। ਤਾਂ ਜੇਕਰ ਗੱਲ ਕੀਤੀ ਜਾਏ ਤਾਂ pseb.ac.in ਦੇ ਉੱਪਰ ਤੁਸੀਂ ਵੀ ਆਪਣਾ ਜਾਂ ਫਿਰ ਜੇਕਰ ਤੁਸੀਂ ਮਾਪੇ ਹੋ ਤਾਂ ਆਪਣੇ ਬੱਚਿਆਂ ਦਾ ਰਿਜ਼ਲਟ ਜਿਹੜਾ ਇੱਥੋਂ ਦੀ ਚੈੱਕ ਕਰ ਸਕਦੇ ਹੋ। ਇਸ ਵੈਬਸਾਈਟ ਦੇ ਉੱਪਰ ਜਾ ਕੇ ਲੌਗਇਨ ਕ੍ਰੈਡੈਂਸ਼ੀਅਲਸ ਜਿਹੜੇ ਨੇ ਉਹਨਾਂ ਨੂੰ ਭਰ ਕੇ, ਜਿਹੜੀਆਂ ਅਹਿਮ ਜਾਣਕਾਰੀ ਹੈ, ਡੇਟ ਆਫ ਬਰਥ ਜਾਂ ਫਿਰ ਰੋਲ ਨੰਬਰ, ਇਸ ਨੂੰ ਭਰ ਕੇ ਰਿਜ਼ਲਟ ਜਿਹੜਾ ਹੈ ਸਕਰੀਨ ਦੇ ਉੱਪਰ ਦੇਖਿਆ ਜਾ ਸਕਦਾ ਹੈ। ਤਾਂ ਕੁੱਲ ਮਿਲਾ ਕੇ ਦੇਖਿਆ ਜਾ ਸਕਦਾ ਹੈ ਕਿ ਬੱਚਿਆਂ ਦੇ ਪੂਰੀ ਸਾਲ ਦੀ ਮਿਹਨਤ ਜਿਹੜੀ ਹੈ ਸਫਲ ਹੋਈ ਹੈ। ਇਸ ਦੇ ਨਾਲ ਹੀ ਪਹਿਲਾ, ਦੂਜਾ ਤੇ ਤੀਜਾ ਸਥਾਨ ਪੰਜਾਬ ਤੋਂ ਲੁਧਿਆਣਾ, ਇਸ ਦੇ ਨਾਲ ਹੀ ਅੰਮ੍ਰਿਤਸਰ ਤੋਂ ਇਹਨਾਂ ਬੱਚਿਆਂ ਦੇ ਵੱਲੋਂ ਹਾਸਲ ਕੀਤਾ ਗਿਆ।
Jan Hetaishi, TRP नहीं, भरोसा आपका।
ਅਦਿਤੀ।
ਅੱਛਾ, 650 ਤੋਂ 650 ਨੰਬਰ ਆਏ ਨੇ, ਕਿਸ ਤਰ੍ਹਾਂ ਦੇਖਦੇ ਹੋ, ਕਿੰਨੀ ਕੁ ਮਿਹਨਤ ਜਿਹੜੀ ਕੀਤੀ ਗਈ ਸੀ?
ਬਹੁਤ ਮਿਹਨਤ ਕੀਤੀ ਹੈ, ਸਾਰਿਆਂ ਨੇ ਮਿਹਨਤ ਕਰਾਈ ਹੈ, ਸਾਡੇ ਟੀਚਰਸ, ਪੇਰੈਂਟਸ, ਸਾਰਿਆਂ ਨੇ।
ਅੱਛਾ, ਕਿੰਨਾ ਟਾਈਮ ਪੁੱਤਰ ਪੜ੍ਹਦੇ ਹੁੰਦੇ ਸੀਗੇ ਦਿਨ ਦੇ ਵਿੱਚ?
ਰਾਤ 1 ਵਜੇ ਤੱਕ, ਫਿਰ ਸਵੇਰੇ ਉੱਠ ਜਾਂਦੇ ਸੀ ਸਵੇਰੇ ਛੇਤੀ ਕਰਕੇ।
ਅੱਛਾ, ਲੱਗਦਾ ਸੀਗਾ ਕਿ ਇੰਨੇ ਪਰਸੈਂਟ ਜਿਹੜੇ ਨੰਬਰ ਆਉਣਗੇ? ਉਮੀਦਾਂ ਕੀ ਸੀਗੀਆਂ?
ਉਮੀਦ ਕੁਛ ਨਹੀਂ ਸੀ, ਡਰ ਹੀ ਲੱਗਦਾ ਸੀ ਬਸ।
ਅੱਛਾ, ਪਰਿਵਾਰ ਦੇ ਵਿੱਚ ਕੌਣ ਕੌਣ ਆ, ਕੀ ਕੰਮ ਕਰਦੇ ਨੇ ਮਾਤਾ ਪਿਤਾ?
ਪਾਪਾ ਦਾ ਇੱਕ ਸ਼ਾਪ ਆ, ਆਪਣਾ ਬਿਜ਼ਨਸ ਹੈ। ਮੰਮੀ ਹਾਊਸ ਵਾਈਫ ਹੈ ਔਰ ਬ੍ਰਦਰ ਪਲੱਸ 2 ਹਾਲੇ ਕੀਤੀ ਹੈ।
ਅੱਛਾ, ਟਿਊਸ਼ਨ ਵੀ ਪੜ੍ਹਦੇ ਸੀ?
ਨਹੀਂ।
ਟਿਊਸ਼ਨ ਨਹੀਂ ਸੀ ਪੜ੍ਹਦੇ, ਆਪਣੇ ਆਪ ਹੀ ਮਿਹਨਤ ਕੀਤੀ ਹੈ। ਘਰ 'ਚ ਕਿਵੇਂ ਮਿਹਨਤ ਕਰਵਾਉਂਦੇ ਸੀ ਮਾਂ-ਬਾਪ ਜਾਂ ਸਕੂਲ ਦੇ ਵਿੱਚ ਕਿੰਨਾ ਕੁ ਟਾਈਮ ਜਿਹੜਾ ਕਿਸ ਤਰ੍ਹਾਂ ਪੜ੍ਹਾਇਆ ਜਾਂਦਾ?
ਹੌਸਲਾ ਵਧਾਉਂਦੇ ਸੀ, ਮਤਲਬ ਕੋਈ ਪ੍ਰੈਸ਼ਰ ਨਹੀਂ ਸੀਗਾ ਮੇਰੇ ਉੱਤੇ।
ਕੀ ਕਰਦੇ ਤੁਹਾਡੇ ਘਰ ਦੇ ਮੰਮੀ ਪਾਪਾ ਕੀ ਕਰਦੇ ਆ? ਪਾਪਾ ਕੀ ਕਰਦੇ ਆ?
ਪਾਪਾ ਦਾ ਇੱਕ ਬਿਜ਼ਨਸ ਆਪਣਾ ਖੁਦ ਦਾ ਸ਼ਾਪ ਹੈ।
ਸ਼ਾਪ ਹੈ।
ਤੇ ਕਿੰਨੇ ਘੰਟੇ ਪੜ੍ਹਾਈ ਬੈਠੇ ਕਰਦੇ ਸੀ? ਕਾਫੀ ਮਿਹਨਤ ਹੁੰਦੀ ਹੈਗੀ, ਕਿਵੇਂ ਰਹਿੰਦਾ ਫਿਰ ਦਿਨਚਰਿਆ ਕਿਵੇਂ ਹੁੰਦੀ ਤੁਹਾਡੀ?
ਬਸ ਉਹੀ ਸਵੇਰੇ 5 ਵਜੇ ਉੱਠ ਕੇ ਫਿਰ ਤਿਆਰ ਥੋੜ੍ਹਾ ਜਿਹਾ ਪੜ੍ਹਦੇ ਸੀ, ਫਿਰ ਸਕੂਲ ਆ ਕੇ ਕਰਦੇ ਸੀ।
ਟੀਚਰਾਂ ਦਾ ਕਿੱਦਾਂ ਦਾ ਸਹਿਯੋਗ ਰਿਹਾ?
ਬਹੁਤ ਜ਼ਿਆਦਾ, ਉਹਨਾਂ ਦੇ ਵਜ੍ਹਾ ਤੋਂ ਤਾਂ ਆਏ ਹਾਂ।
ਤੇ ਕੀ ਬਣਨਾ ਹੁਣ ਅੱਗੇ ਜਾ ਕੇ, ਕੀ ਬਣਨਾ ਕੀ?
ਕਿਹੜਾ ਸਬਜੈਕਟ?
ਡਾਕਟਰ, ਸਰਜਨ ਬਣਨਾ।
ਬਹੁਤ ਵਧੀਆ ਲੱਗ ਰਿਹਾ ਹੈ।
ਹਾਂਜੀ, ਬਹੁਤ ਵਧੀਆ ਲੱਗ ਰਿਹਾ। ਅੱਛਾ, ਕਿੰਨੇ ਟਾਈਮ ਮਿਹਨਤ ਕੀਤੀ, ਕਿਸ ਤਰ੍ਹਾਂ ਜਿਹੜੀ ਮਿਹਨਤ ਕੀਤੀ ਹੈ?
ਦਿਨ ਰਾਤ ਪੜ੍ਹਦੇ ਸੀ, ਟੀਚਰ ਦੀ ਗਾਈਡੈਂਸ, ਮੰਮਾ ਪਾਪਾ ਦਾ ਸਪੋਰਟ। ਅਗਰ ਇਹਨਾਂ ਦਾ ਸਪੋਰਟ ਨਾ ਹੋਵੇ ਤਾਂ ਅਸੀਂ ਕੁਝ ਕਰ ਨਹੀਂ ਸਕਦੇ।
ਅੱਛਾ ਜੀ। ਅੱਛਾ ਬੱਚੇ, ਕੀ ਕੰਮ ਕਰਦੇ ਨੇ ਤੁਹਾਡੇ ਮਾਤਾ ਪਿਤਾ, ਕੀ ਕੰਮ?
ਮੰਮਾ ਮੇਰੇ ਹਾਊਸ ਵਾਈਫ ਨੇ ਤੇ ਪਾਪਾ ਮੇਰੇ ਪੰਡਤ ਨੇ।
ਅੱਛਾ, ਕਿੰਨਾ ਕੁ ਟਾਈਮ ਜਿਹੜਾ ਵਾ ਤੁਸੀਂ ਘਰ ਦੇ ਵਿੱਚ ਪੜ੍ਹਦੇ ਸੀ, ਕਿਸ ਤਰ੍ਹਾਂ ਦਾ ਜਿਹੜਾ ਪਰਿਵਾਰ ਵੱਲੋਂ ਸਹਿਯੋਗ ਸੀਗਾ?
ਘਰੇ ਜਾਂਦੇ ਸੀਗੇ ਤੇ ਜਿੰਨਾ ਟਾਈਮ ਲੱਗਦਾ ਸੀ, ਜਿੰਨਾ ਮਤਲਬ ਹੋਮਵਰਕ ਕੰਪਲੀਟ ਹੋ ਸਕਦਾ, ਜਿੰਨੀ ਦੇਰ ਤੱਕ ਐਕਸਟਰਾ ਵੀ ਕਰਨਾ ਹੋਵੇ ਤਾਂ ਜਿੰਨਾ ਟਾਈਮ ਲੱਗ ਸਕਦਾ ਸੀ ਕਰਦੇ ਸੀ।
ਅੱਛਾ, ਤੁਹਾਡੇ ਸਾਥੀ ਵੀ ਖੁਸ਼ੀ ਮਨਾ ਰਹੇ ਨੇ, ਲੱਗਦਾ ਕਿ ਬਹੁਤ ਵੱਡੀ ਜਿਹੜੀ ਆ ਅਚੀਵਮੈਂਟ ਹੋਈ ਆ, ਖੁਸ਼ੀ ਬਹੁਤ ਹੈ।
ਹਾਂਜੀ।
ਕੀ ਕਹਿਣਾ ਚਾਹੋਗੇ ਹੋਰਨਾਂ ਬੱਚਿਆਂ ਨੂੰ, ਅੱਗੇ ਜਾ ਕੇ ਕੀ ਬਣਨਾ ਚਾਹੁੰਦੇ ਹੋ?
ਮੈਂ ਨੀਟ ਦੇਣਾ ਚਾਹੁੰਦੀ ਹਾਂ, ਕਾਰਡੀਓਲੋਜਿਸਟ ਬਣਨਾ ਚਾਹੁੰਦੀ ਹਾਂ।
ਅੱਛਾ, ਤੇ ਹੋਰਨਾਂ ਬੱਚਿਆਂ ਨੂੰ ਕੀ ਕਹੋਗੇ?
ਬਸ ਡੈਡੀਕੇਸ਼ਨ ਨਾਲ ਪੜ੍ਹੋ ਤੇ ਆਪਣੇ ਗੋਲਸ ਨੂੰ ਅਚੀਵ ਕਰੋ।
ਕੀ ਨਾਮ ਹੈ?
ਮਹਿੰਦਰ ਸ਼ਰਮਾ ਜੀ।
ਅੱਛਾ ਸਰ, ਕਿਸ ਤਰ੍ਹਾਂ ਦੇਖਦੇ ਹੋ ਤੁਹਾਡੀ ਬੱਚੀ ਨੇ ਜਿਹੜੀ ਆ ਪੰਜਾਬ ਦੇ ਵਿੱਚੋਂ ਦੂਜੀ ਜਿਹੜੀ ਪੋਜੀਸ਼ਨ ਹਾਸਲ ਕੀਤੀ ਆ, ਬਹੁਤ ਵਧੀਆ ਨੰਬਰ ਲਏ ਨੇ?
ਹਾਂਜੀ, ਬਹੁਤ ਵਧੀਆ।
ਹਾਂਜੀ, ਕਿਸ ਤਰ੍ਹਾਂ ਦੇਖਦੇ ਹੋ, ਕਿੰਨੀ ਖੁਸ਼ੀ ਹੈ?
ਇਹਨੇ ਬਹੁਤ ਮਿਹਨਤ ਕੀਤੀ ਕੁੜੀ ਨੇ ਸਾਡੀ ਨੇ ਜੀ। ਬਾਕੀ ਜਿੰਨਾ ਵੀ ਸਾਡੇ ਕੋਲ ਹੁੰਦਾ ਜੀ, ਅਸੀਂ ਉਨਾ ਕੀਤਾ, ਸਪੋਰਟ ਕੀਤਾ ਇਹਨੂੰ। ਪੜ੍ਹਾਈ ਵੇਲੇ ਜੋ ਵੀ ਇਹਨੂੰ ਚੀਜ਼ ਦੀ ਲੋੜ ਸੀਗੀ, ਉਹਨਾਂ ਕੇਅਰ ਕੀਤੀ। ਕੋਈ ਉੱਠਣਾ ਬੈਠਣਾ ਸਾਰਾ ਧਿਆਨ ਰੱਖਿਆ ਵੀ ਕੀ ਚੀਜ਼ ਦੀ ਲੋੜ ਹੈ ਇਹਨੂੰ, ਉਹ ਚੀਜ਼ ਪ੍ਰੋਵਾਈਡ ਕੀਤੀ ਅਸੀਂ।
ਬਹੁਤ ਵਧੀਆ ਨੰਬਰ ਆਇਆ, ਖੁਸ਼ੀ ਹੈ ਪੂਰੀ?
ਬਹੁਤ ਖੁਸ਼ ਹੈ ਜੀ।
ਅੱਛਾ, ਕਿੱਦਾਂ ਦਾ ਸਹਿਯੋਗ ਸੀਗਾ, ਮਤਲਬ ਕਿੰਨਾ ਟਾਈਮ ਪੜ੍ਹਦੀ ਸੀ ਬੇਟੀ?
ਤਕਰੀਬਨ ਸਕੂਲੋਂ ਜਾ ਕੇ ਵੀ ਸਾਰੀ ਸਾਰੀ ਰਾਤ ਪੜ੍ਹੀ ਜਾਂਦੀ ਸੀ।
ਅੱਛਾ ਜੀ।
ਮਾਤਾ ਜੀ ਦੇ ਕੌਫੀ ਦੇਣਾ, ਦੁੱਧ ਦੇਣਾ, ਦੇ ਦਿੰਦੇ ਸੀ। ਹਾਂਜੀ।
ਮੈਮ, ਕੀ ਨਾਮ ਹੈ?
ਮਮਤਾ ਰਾਣੀ।
ਅੱਛਾ, ਤੁਹਾਡੀ ਬੇਟੀ ਦੀ ਜਿਹੜੀ ਹੈ ਸੈਕੰਡ ਪੋਜੀਸ਼ਨ ਆਈ ਹੈ, ਬਹੁਤ ਵਧੀਆ ਨੰਬਰ ਆਇਆ।
ਹਾਂਜੀ, ਬਹੁਤ ਵਧੀਆ ਜੀ।
ਕਿੰਨੀ ਕੁ ਮਿਹਨਤ ਕਰਦੀ ਸੀ?
ਬਹੁਤ ਜ਼ਿਆਦਾ ਮਿਹਨਤ ਕਰਦੀ, ਦਿਨ ਰਾਤ ਇੱਕ ਕੀਤਾ ਹੋਇਆ ਸੀ ਇਹਨੇ ਕੁੜੀ ਨੇ।
ਪੜ੍ਹਦੀ ਰਹਿੰਦੀ ਸੀ?
ਹਾਂਜੀ।
ਅੱਛਾ, ਜਿਸ ਤਰ੍ਹਾਂ ਘਰ ਦਾ ਕੰਮ ਵੀ ਕਰਵਾਉਂਦੇ ਹੁੰਦੇ?
ਕਰਦੀ ਸੀ।
ਕਰਦੀ ਸੀ?
ਹਾਂਜੀ।
ਅੱਛਾ, ਕੋਈ ਟਿਊਸ਼ਨ ਵਗੈਰਾ?
ਟਿਊਸ਼ਨ ਨਹੀਂ।
ਕੋਈ ਟਿਊਸ਼ਨ ਨਹੀਂ?
ਕੋਈ ਟਿਊਸ਼ਨ ਨਹੀਂ।
ਅੱਛਾ, ਕਿੱਦਾਂ ਦਾ ਸਹਿਯੋਗ, ਕਿੱਦਾਂ ਲੱਗਦਾ ਇਸ ਵੀ ਇਹ ਪੋਜੀਸ਼ਨ ਆਊਗੀ?
ਆਊਗੀ ਜੀ।
ਪਹਿਲਾਂ ਤੋਂ ਹੀ ਪਤਾ ਸੀ?
ਪੂਰੀ ਉਮੀਦ ਸੀ।
ਮੈਂ ਦਾਨਿਸ਼ ਗਰੇਵਾਲ ਹਾਂ ਜੀ, ਤੇਜਾ ਸਿੰਘ ਸਕੂਲ ਚੋਂ ਡਾਇਰੈਕਟਰ, ਅਤੇ ਮੇਰੇ ਕੋਲ ਇਸ ਟਾਈਮ ਮੌਜੂਦ ਨੇ ਸਾਡੇ ਟੋਪਰਸ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਟੋਪ ਕੀਤਾ। ਸਾਡਾ ਬੱਚਾ ਫਸਟ ਆਇਆ ਅਦਿਤੀ, ਅਤੇ ਬੱਚਾ ਜਿਹੜੀ ਸੈਕਿੰਡ ਆਈ ਆ ਆਇਸ਼ਾ ਹੈ, ਅਲੀਸ਼ਾ, ਸੌਰੀ ਅਲੀਸ਼ਾ, ਮੈਂ ਮਿਸਪੈਲ ਕਰ ਗਿਆ। ਅਲੀਸ਼ਾ ਸੈਕਿੰਡ ਤੇ ਅਦਿਤੀ ਫਸਟ। ਸਾਨੂੰ ਅੱਜ ਦਾ ਦਿਨ ਬਹੁਤ ਖੁਸ਼ੀ ਹੈ ਜੀ। ਮਿਹਨਤਾਂ ਜਿਹੜੀਆਂ ਨੇ ਬੱਚਿਆਂ ਦੀਆਂ ਪੂਰੀਆਂ ਰੰਗ ਲਾਈਆਂ ਨੇ ਤੇ ਇਹਨਾਂ ਨੇ ਪੰਜਾਬ ਦੇ ਵਿੱਚ ਪੋਜੀਸ਼ਨਾਂ ਕਾਇਮ ਕਰਕੇ ਸਾਡਾ ਮਾਣ ਹੋਰ ਵਧਾਇਆ ਤੇ ਆਪਣੇ ਘਰਦਿਆਂ ਦਾ।
ਸਰ, ਕਾਫੀ ਮਿਹਨਤ ਰਹਿੰਦੀ ਹੈ, ਕੀ ਖਾਸ ਗੱਲ ਹੈ ਤੁਹਾਡਾ ਸਕੂਲ ਮੈਂ ਟੋਪਰ ਆਉਂਦਾ, ਕਿੰਨੀ ਕੁ ਮਿਹਨਤ ਕਰਾਉਂਦੇ ਹੋ?
ਇਹ ਤਾਂ ਅਸੀਂ ਕਹਾਂਗੇ ਜੀ ਵੀ ਪਰਮਾਤਮਾ ਦਾ ਆਸ਼ੀਰਵਾਦ ਆ ਸਾਡੇ ਸਿਰ 'ਤੇ, ਵੀ ਜਿਹੜਾ ਇਹ ਸਾਨੂੰ ਮੌਕਾ ਉਸਨੇ ਸੱਚੇ ਵਾਹਿਗੁਰੂ ਨੇ ਦਿੱਤਾ ਵਾ, ਵੀ ਜਿਨ੍ਹਾਂ ਕਰਕੇ ਅਸੀਂ ਜਿਹੜੇ ਹੈਗੇ ਆ ਫਸਟ ਆ ਰਹੇ ਹਾਂ, ਸੈਕਿੰਡ ਆ ਰਹੇ ਹਾਂ। ਇਹ ਸਭ ਕੁਝ ਜੇ ਉਹਦੀ ਰਹਿਮਤ ਨਾ ਹੋਵੇ ਤਾਂ ਉਸ ਤੋਂ ਬਿਨਾਂ ਜਿਹੜਾ ਹੈਗਾ ਪੋਸੀਬਲ ਨਹੀਂ ਆ। ਓਬਵੀਅਸਲੀ ਬੱਚਿਆਂ ਦੀ ਮਿਹਨਤ ਆ, ਬਹੁਤ ਜ਼ਿਆਦਾ ਮਿਹਨਤ ਆ, ਦਿਨ ਰਾਤ ਦੀ ਮਿਹਨਤ ਆ, ਬੱਚਿਆਂ ਦੇ ਪੇਰੈਂਟਸ ਦੀ ਡੈਡੀਕੇਸ਼ਨ ਆ ਨਾਲ, ਕਿਉਂਕਿ ਇੱਦਾਂ ਦੀਆਂ ਪੋਜੀਸ਼ਨਾਂ ਜਿਹੜੀਆਂ ਨੇ ਇਹ ਬਾਏ ਲੱਕ ਸਿਰਫ ਨਹੀਂ ਆਉਂਦੀਆਂ, ਹਾਰਡ ਵਰਕ ਨਾਲ ਬਹੁਤ ਜ਼ਰੂਰੀ ਹੁੰਦਾ।
ਨੰਬਰ ਕਿੰਨੇ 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 ਨੰਬਰ ਸਰ ਦੋਵੇਂ ਬੱਚੇ?
ਨੰਬਰ ਮੇਰੇ ਕੋਲ ਇਸ ਟਾਈਮ ਐਗਜ਼ੈਕਟ ਨਹੀਂ ਮੈਨੂੰ ਪਤਾ ਜੀ, ਮੈਂ ਤੁਹਾਨੂੰ ਦੱਸ ਦਿੰਦਾ।
ਉਹਦੇ 100% ਹੈ, 99.25।
ਵਾਹ ਜੀ ਵਾਹ, ਵਾਹ ਜੀ ਵਾਹ, ਇੱਕ 100% ਜੀ ਤੇ ਹਾਂਜੀ ਜੀ।
ਫਸਟ ਹੈ। ਉਹਦੇ 100% ਹੈ ਜਿਹੜੀ ਸੈਕੰਡ ਹੈ ਉਹਦੇ 99।
ਸਰ, ਇਹ ਲੁਧਿਆਣੇ 'ਚ ਆਈਆਂ ਕੁੜੀਆਂ ਟੋਪਰ ਜਾਂ ਪੂਰੇ ਪੰਜਾਬ 'ਚ?
ਪੂਰੇ ਪੰਜਾਬ 'ਚ ਜੀ, ਪੂਰੇ ਪੰਜਾਬ, ਪੂਰੀ ਸਟੇਟ ਦੇ ਵਿੱਚ ਪੋਜੀਸ਼ਨਾਂ ਹਾਸਲ ਕੀਤੀਆਂ ਨੇ, ਫਸਟ ਐਂਡ ਸੈਕੰਡ ਪੋਜੀਸ਼ਨ ਪੂਰੀ ਸਟੇਟ ਦੇ ਵਿੱਚ।
ਖੁਸ਼ੀ ਦਾ ਮਾਹੌਲ ਹੈ ਸਕੂਲ ਦੇ ਵਿੱਚ?
ਖੁਸ਼ੀ ਦਾ ਮਾਹੌਲ ਪੂਰਾ ਜ਼ਿਆਦਾ ਹੈ ਜੀ, ਬਹੁਤ ਜ਼ਿਆਦਾ ਖੁਸ਼ੀਆਂ ਬੜੇ ਸਾਨੂੰ ਜਿਹੜੀਆਂ ਇਹ ਨਸੀਬ ਹੋਈਆਂ ਨੇ। ਵੀ ਆਰ ਥੈਂਕਫੁਲ ਜਿਹੜਾ ਹੈਗਾ ਪਰਮਾਤਮਾ ਦੇ ਬਹੁਤ ਬਹੁਤ ਅਸੀਂ ਮਿਹਰਬਾਨੀ ਫੇਰ ਬਾਰ-ਬਾਰ ਕਵਾਂਗੇ, ਕਿਉਂਕਿ ਉਹਨਾਂ ਤੋਂ ਬਿਨਾਂ ਇਹ ਪੋਸੀਬਲ ਨਹੀਂ ਸੀਗਾ। ਸਾਡੇ ਟੀਚਰਸ ਦੀ ਮਿਹਨਤ ਤੇ ਬੱਚਿਆਂ ਦੀ ਲਗਨ ਜਿਹੜੀ ਆ ਇਸ ਚੀਜ਼ ਨੂੰ ਪੋਸੀਬਲ ਕਰ ਸਕੀ।